ਉਹਨਾਂ ਲਈ ਹੋਰ ਤਰੀਕੇ ਹੈਗੇ ਨੇ, ਤੁਸੀਂ ਇੱਕ ਖਾਲੀ ਕਾਗਜ਼ ਲੈ ਲਓ, ਕਿਸੇ ਵੀ ਪੇਪਰ ਲੈ ਲਓ ਕੋਈ ਵੀ, ਉਹਦੇ ਉੱਪਰ ਤੁਸੀਂ ਹਾਫ ਚਮਚ ਸ਼ਹਿਦ ਦਾ ਲੈ ਲਓ।
ਅੱਛਾ। ਅੱਛਾ। ਠੀਕ ਹੈ।
ਉਹਨੂੰ ਜਿੰਨਾ ਟਾਈਮ ਮਰਜ਼ੀ ਰੱਖ ਲਓ, ਪਰ ਉਹ ਨੀਚੇ ਹੋ ਕੇ, ਮਤਲਬ ਕਿ ਪੇਪਰ ਫਟ ਕੇ ਨੀਚੇ ਨਹੀਂ ਗਿਰੂਗਾ।
ਹਾਂ, ਇਹ ਵੀ ਨਾਲ ਹੀ ਸਵਾਲ ਜੁੜਦਾ ਹੈਗਾ ਕਿ ਇੱਕ ਤਾਂ ਇਹ ਹੈ ਵੀ ਜਿਹੜਾ ਸ਼ਹਿਦ ਕੁਝ ਜੰਮਦੇ ਹੈ, ਕੁਝ ਨਹੀਂ ਜੰਮਦੇ। ਲੋਕਾਂ ਵਿੱਚ ਇਹ ਵੀ ਹੈਗਾ ਵੀ ਜਿਹੜਾ ਸ਼ਹਿਦ ਜੰਮ ਗਿਆ ਉਹ ਨਕਲੀ ਹੈ ਜਾਂ ਉਹ ਅਸਲੀ ਹੈ। ਇਹ ਤੁਸੀਂ ਇਹਦੇ ਨਾਲ ਇਹ ਵੀ ਸਪਸ਼ਟ ਕਰ ਦਿਓ ਵੀ ਕਿਹੜਾ ਸ਼ਹਿਦ ਜੰਮਦਾ, ਕਿਹੜਾ ਨਹੀਂ ਜੰਮਦਾ, ਕੀ ਉਹ ਅਸਲੀ ਹੁੰਦਾ ਜਾਂ ਕੀ ਉਹ ਨਕਲੀ ਹੁੰਦਾ। ਦੋਸਤੋ, ਜਦੋਂ ਵੀ ਅਸੀਂ ਸ਼ਹਿਦ ਬਾਰੇ ਸੋਚਦੇ ਹਾਂ, ਸ਼ਹਿਦ ਦਾ ਨਾਮ ਸੁਣਦੇ ਹਾਂ, ਤਾਂ ਸਾਡੇ ਜ਼ਿਹਨ ਦੇ ਵਿੱਚ ਇੱਕ ਮਿਠਾਸ ਭਰ ਜਾਂਦੀ ਹੈ। ਸ਼ਹਿਦ ਮਨੁੱਖ ਦਾ ਮੁੱਦਤਾਂ ਤੋਂ ਖੁਰਾਕ ਦਾ ਇੱਕ ਵੱਡਾ ਹਿੱਸਾ ਰਿਹਾ ਹੈ। ਇੱਥੋਂ ਤੱਕ ਕਿ ਭਾਵੇਂ ਸਾਡੇ ਕੋਲੇ ਡਾਕਟਰ ਕਹਿੰਦੇ ਨੇ ਕਿ ਨਵਜੰਮੇ ਬੱਚੇ ਨੂੰ ਛੇ ਮਹੀਨੇ ਤੱਕ ਅਸੀਂ ਪਾਣੀ ਤੱਕ ਵੀ ਨਹੀਂ ਦੇਣਾ ਹੁੰਦਾ, ਉਹ ਸਿਰਫ ਮਾਂ ਦੀ ਖੁਰਾਕ 'ਤੇ ਪਲਦਾ ਹੈ। ਅਤੇ ਪਰ ਜਿਹੜੀ ਸਾਡੀ ਸਮਾਜ ਦੇ ਵਿੱਚ ਚੱਲ ਰਿਹਾ ਕਿ ਉਹ ਨਵਜੰਮੇ ਬੱਚੇ ਨੂੰ ਗੁੜ੍ਹਤੀ ਵੀ ਸ਼ਹਿਦ ਦੀ ਦਿੰਦੇ ਹੈ। ਸੋ ਸ਼ਹਿਦ ਦਾ ਸਾਡੀ ਜ਼ਿੰਦਗੀ ਵਿੱਚ ਬੜਾ ਵੱਡਾ ਮਹੱਤਵ ਹੈ ਅਤੇ ਅੱਜ ਸਾਡਾ ਇਹ ਸਬੱਬ ਬਣਿਆ ਕਿ ਅਸੀਂ ਪਿੰਡ ਦਿਆਲਪੁਰਾ ਭਾਈਕਾ ਦੇ ਵਿੱਚ ਸ਼ਹਿਦ ਉਤਪਾਦਕਾ ਮੈਡਮ ਜਸਵੀਰ ਕੌਰ ਨੂੰ ਮਿਲਣ ਆਏ ਹਾਂ ਅਤੇ ਇਹਨਾਂ ਤੋਂ ਆਪਾਂ ਜਾਣਦੇ ਹਾਂ ਕਿ ਇਸ ਸ਼ਹਿਦ ਬਾਰੇ ਵਿਸਥਾਰ ਦੇ ਵਿੱਚ ਜਾਣਕਾਰੀ। ਦੱਸੋ ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਤੇ ਸਾਨੂੰ ਤੁਸੀਂ ਦੱਸੋਗੇ ਵੀ ਇਹ ਜਿਹੜਾ ਸ਼ਹਿਦ ਦਾ ਉਤਪਾਦਨ ਹੈ, ਤੁਸੀਂ ਕਿਸ ਤਰ੍ਹਾਂ ਸ਼ੁਰੂ ਕੀਤਾ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਆਇਆ?
ਸਾਡਾ ਸ਼ਹਿਦ ਦਾ ਕੰਮ ਜੀ, ਸਾਡੇ ਸੈਲਫ ਗਰੁੱਪ ਚੱਲਦੇ ਨੇ ਪਿੰਡਾਂ ਵਿੱਚ, P S R M department ਆ, ਜਿਹਦੇ ਥਰੂ ਮਤਲਬ ਕਿ ਦਸ ਦਸ ਲੇਡੀਜ਼ ਦੇ ਗਰੁੱਪ ਬਣਦੇ। ਉਹਨਾਂ ਗਰੁੱਪਾਂ ਵਿੱਚ ਲੇਡੀਜ਼ ਲਈ ਕੋਈ ਨਾ ਕੋਈ ਕੰਮ ਸ਼ੁਰੂ ਕਰਨ ਦੇ ਲਈ ਸਪੋਰਟ ਕੀਤੀ ਜਾਂਦੀ ਹੈ।
ਜੀ।
ਇਸੇ ਤਰ੍ਹਾਂ ਹੀ ਸਾਡਾ ਜਦੋਂ ਗਰੁੱਪ ਬਣਿਆ ਅਤੇ ਉਦੋਂ ਬਾਅਦ ਸਾਡੇ ਲਈ ਕੰਮ ਆਇਆ, ਉਹਦੇ ਵਿੱਚ ਮਧੂਮੱਖੀ ਪਾਲਣ ਦਾ ਕੰਮ ਸਾਨੂੰ ਉਹਦਾ ਦੱਸਿਆ ਗਿਆ। ਸਾਡੇ ਮੈਂਬਰਾਂ ਨੇ ਐਗਰੀ ਹੋਏ ਕਿ ਆਪਾਂ ਇਹ ਕੰਮ ਕਰਾਂਗੇ।
ਜੀ।
ਸਟਾਰਟਿੰਗ ਵਿੱਚ ਕਾਫੀ ਨੈਗੇਟਿਵਿਟੀ ਸਾਨੂੰ ਸਮਝੀ ਸਾਹਮਣਾ ਕਰਨਾ ਪਿਆ, ਕਿਉਂਕਿ ਘਰ ਦੇ ਵੱਲੋਂ ਵੀ ਅਤੇ ਪਿੰਡਾਂ ਵਿੱਚ ਵੀ ਇਸ ਕੰਮ ਨੂੰ ਲੇਡੀਜ਼ ਲਈ ਕੰਮ ਨਹੀਂ ਮੰਨਿਆ ਜਾਂਦਾ, ਕਿਉਂਕਿ ਸਾਡੇ ਸਮਾਜ ਵਿੱਚ ਬਹੁਤ ਕੰਮ ਇਹੋ ਜਿਹੇ ਜਿਨ੍ਹਾਂ ਨੂੰ ਵੰਡਿਆ ਹੋਇਆ ਵੀ ਲੇਡੀਜ਼ ਕਰ ਸਕਦੀਆਂ ਨੇ ਅਤੇ ਇਹਨਾਂ ਨੂੰ ਜੈਂਟਸ ਕਰ ਸਕਦੇ ਆ।
ਜੀ।
ਉਸ ਕਰਕੇ
ਅੱਛਾ, ਤੁਹਾਨੂੰ ਫਿਰ ਇਹ ਜੋ ਸਮੱਸਿਆ ਆਈ, ਫਿਰ ਤੁਹਾਨੂੰ ਤੁਸੀਂ ਇਹਨੂੰ ਕਿਵੇਂ ਫੇਸ ਕੀਤਾ?
ਜੋ ਇਹ ਸੀਗਾ ਜੀ, ਕੁਛ ਜੇ ਕੁਛ ਮਤਲਬ ਘਰ ਦੇ ਕਿਸੇ ਲੇਡੀਜ਼ ਦੇ ਹੈਗੇ ਵੀ ਸੀ ਸੀਗੇ ਤਾਂ ਕੁਛ ਘਰ ਦੇ ਇੱਦਾਂ ਦੇ ਵੀ ਸੀ, ਜੇ ਮੇਰੇ ਫੈਮਿਲੀ 'ਚੋਂ ਸੀਗਾ, ਮੇਰੀ ਫੈਮਿਲੀ 'ਚੋਂ ਮੈਨੂੰ ਸਪੋਰਟ ਮਿਲੀ ਕੰਮ ਕਰਨ ਲਈ।
ਜੀ। ਜੀ। ਜੀ।
ਇੱਦਾਂ ਹੀ ਮੇਰੇ ਨਾਲ ਘੱਟੋ ਘੱਟ ਪੰਜ ਸੱਤ ਜਾਂ ਦਸ ਲੇਡੀਜ਼ ਹੈਗੀਆਂ ਸੀ ਜਿਨ੍ਹਾਂ ਦੇ ਘਰ ਦੇ ਯੈਸ ਬੋਲ ਰਹੇ ਸੀ, ਦੂਜਿਆਂ ਦੇ ਨਾ ਬੋਲ ਰਹੇ ਸੀ।
ਜੀ। ਅੱਛਾ।
ਫਿਰ ਅਸੀਂ ਮਿਲ ਕੇ ਜਿਹੜੇ ਮੈਂਬਰਾਂ ਨੇ ਹਾਂ ਕੀਤੀ, ਉਹਨਾਂ ਨੇ ਕੰਮ ਸ਼ੁਰੂ ਕਰ ਲਿਆ। ਉਹਨਾਂ ਨੂੰ ਦੇਖ ਕੇ ਸਾਡੇ ਦੂਜੇ ਮੈਂਬਰ ਵੀ ਐਗਰੀ ਹੋ ਗਏ।
ਕਿੰਨੇ ਕੁ ਮੈਂਬਰ ਸੀ ਸ਼ੁਰੂਆਤ ਦੇ ਵਿੱਚ ਤੁਸੀਂ ਇਹਨਾਂ ਨੇ ਇਹ ਕੰਮ ਦੇ ਵਿੱਚ ਮਤਲਬ ਹੁੰਗਾਰਾ ਭਰਿਆ?
ਸ਼ੁਰੂ ਵਿੱਚ ਸਟਾਰਟਿੰਗ ਤਾਂ ਸਾਡੇ ਤੇਰਾਂ ਮੈਂਬਰਾਂ ਨੇ ਅਸੀਂ ਟ੍ਰੇਨਿੰਗ ਲਈ ਸੀ।
ਜੀ।
ਜਦੋਂ ਤੇਰਾਂ ਮੈਂਬਰਾਂ ਸਟਾਰਟਿੰਗ ਤੇ ਟ੍ਰੇਨਿੰਗ ਲਈ ਅਤੇ ਉਹਨਾਂ ਦੇ ਲੋਨ ਨਾ ਹੋਣ ਕਰਕੇ ਨਿਰਾਸ਼ ਹੋ ਕੇ ਬੈਠ ਗਏ।
ਇਹ ਤੁਸੀਂ ਟ੍ਰੇਨਿੰਗ ਦੀ ਗੱਲ ਕੀਤੀ ਹੈ, ਇਹ ਟ੍ਰੇਨਿੰਗ ਕਿੱਥੋਂ ਲਈ, ਕਿਸ ਤਰੀਕੇ ਨਾਲ ਲਈ?
ਸਾਡੀ ਟ੍ਰੇਨਿੰਗ ਵੈਸੇ ਹੁਣ ਤਾਂ ਅਸੀਂ ਕਾਫੀ ਡਿਪਾਰਟਮੈਂਟ ਥਰੂ ਟ੍ਰੇਨਿੰਗ ਲੈ ਚੁੱਕੇ ਹਾਂ। ਸਟਾਰਟਿੰਗ ਪਹਿਲੀ ਟ੍ਰੇਨਿੰਗ ਸਾਡੀ ਤੁੰਗਵਾਲੀ ਤੋਂ ਹੋਈ ਸੀ।
ਅੱਛਾ।
ਹਾਂਜੀ, ਸਟਾਰਟਿੰਗ ਅਸੀਂ ਮਾਨ ਮੱਖੀ ਫਾਰਮ ਤੁੰਗਵਾਲੀ ਤੋਂ ਟ੍ਰੇਨਿੰਗ ਲਈ, ਉਸ ਤੋਂ ਬਾਅਦ ਸਾਡੀ ਕੇ ਵੀ ਕੇ 'ਚ ਹੋਈ, ਯੂਨੀਵਰਸਿਟੀ ਵੀ ਹੋਈ, ਅਤੇ ਘੱਟੋ ਘੱਟ ਅਸੀਂ ਹੁਣ ਤੋਂ ਪੰਜ ਤੋਂ ਛੇ ਟ੍ਰੇਨਿੰਗ ਲਗਾ ਚੁੱਕੇ।
ਅੱਛਾ, ਕਿੰਨੇ ਕੁ ਡੱਬੇ ਨਾਲ ਸ਼ੁਰੂਆਤ ਕੀਤੀ ਤੁਸੀਂ ਪਹਿਲਾਂ?
ਸ਼ੁਰੂ ਵਿੱਚ ਜੀ ਸਾਡੇ ਦਸ ਦਸ ਬਾਕਸ ਤੋਂ ਸ਼ੁਰੂ ਕਰੀ ਸੀ, ਫਿਰ ਉਸ ਤੋਂ ਬਾਅਦ ਸਾਨੂੰ ਹਾਰਟੀਕਲਚਰ ਡਿਪਾਰਟਮੈਂਟ ਦੇ ਥਰੂ ਪੰਜਾਹ ਪੰਜਾਹ ਬਾਕਸ ਪ੍ਰੋਵਾਈਡ ਹੋ ਗਏ ਸੀ।
ਠੀਕ ਹੈ, ਠੀਕ ਹੈ।
ਅਤੇ ਟੋਟਲ ਅਸੀਂ ਪੰਜ ਮੈਂਬਰ ਸੀ ਅਤੇ ਢਾਈ ਸੌ ਬਾਕਸ ਤੋਂ ਸ਼ੁਰੂ ਕਰਿਆ ਸੀ ਕੰਮ ਅਤੇ ਜਿਹੜੇ ਅੱਜ ਵੱਧ ਕੇ ਹੀ ਹਜ਼ਾਰ ਤੋਂ ਉੱਪਰ ਹੋ ਗਏ।
ਅੱਛਾ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਸ ਤਰੀਕੇ ਨਾਲ ਤੁਹਾਡਾ ਮਤਲਬ ਉਤਸ਼ਾਹ ਵੱਧ ਗਿਆ, ਤੁਸੀਂ ਉਸ ਕੰਮ ਨੂੰ ਹੋਰ ਅੱਗੇ ਵਧਾਇਆ।
ਹਾਂਜੀ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਸਾਡੇ ਕੋਲ ਸ਼ਹਿਦ ਹੈ, ਇਹਦੇ ਪ੍ਰਤੀ ਨਾ ਲੋਕਾਂ ਦੇ ਵਿੱਚ ਕਾਫੀ ਤਰ੍ਹਾਂ ਦੇ ਜਿਹੜੇ ਹੈਗੇ ਤੌਖਲੇ ਬਣੇ ਹੋਏ ਨੇ ਤੇ ਜਿਹੜੇ ਮਤਲਬ ਕਰਨੇ ਜ਼ਰੂਰ ਦੂਰ ਕਰਨੇ ਜ਼ਰੂਰੀ ਹੈ।
ਹਾਂਜੀ।
ਪਹਿਲੀ ਗੱਲ ਤਾਂ ਇੱਕ ਆਮ ਲੋਕ ਜਦੋਂ ਸ਼ਹਿਦ ਲੈਂਦੇ ਨੇ, ਉਹ ਕਹਿੰਦੇ ਨੇ ਵੀ ਇਹ ਸ਼ਹਿਦ ਜਿਹੜਾ ਨਕਲੀ ਹੈ, ਅਸਲੀ ਹੈ, ਇਹਦੀ ਪਰਖ ਕਰਨ ਦੇ ਮਾਮਲੇ ਵਿੱਚ ਗੱਲ ਕਰਦੇ ਨੇ। ਤਾਂ ਇਹਦੀ ਅਸਲ ਵਿੱਚ ਤੁਹਾਡੀ ਟ੍ਰੇਨਿੰਗ ਦੇ ਦੌਰਾਨ ਵੀ ਤੁਹਾਨੂੰ ਦੱਸਿਆ ਗਿਆ ਹੋਵੇਗਾ ਜਾਂ ਤੁਹਾਡਾ ਤਜਰਬਾ ਵੀ ਰਿਹਾ ਹੈ, ਤਾਂ ਇਹਦੀ ਸ਼ਹਿਦ, ਅਸਲੀ ਸ਼ਹਿਦ ਦੀ ਕੀ ਪਹਿਚਾਣ ਹੈਗੀ?
ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜਿਹੜਾ ਰੈਗੂਲਰ ਸ਼ਹਿਦ ਖਾਂਦਾ ਗਾ, ਟੇਸਟ ਦਾ ਬਹੁਤ ਫਰਕ ਪੈਂਦਾ ਗਾ, ਕਿਉਂਕਿ ਨਕਲੀ ਅਤੇ ਅਸਲੀ ਸ਼ਹਿਦ ਦਾ ਖਾਣ ਵਾਲੇ ਨੂੰ ਥੋੜ੍ਹੇ ਜਿਹੇ ਟੇਸਟ ਤੋਂ ਹੀ ਪਤਾ ਲੱਗ ਜਾਂਦਾ।
ਅੱਛਾ ਜੀ, ਠੀਕ ਹੈ।
ਪਰ ਜਿਹੜੇ ਮੇਰੇ ਭੈਣ ਭਰਾ ਮਤਲਬ ਡੇਲੀ ਖਾਂਦੇ ਹੀ ਨਹੀਂ ਹੈਗੇ, ਖੰਘ ਜ਼ੁਕਾਮ ਦੇ ਟਾਈਮ 'ਤੇ ਖਾਂਦੇ ਆ, ਉਹਨਾਂ ਲਈ ਹੋਰ ਤਰੀਕੇ ਹੈਗੇ ਨੇ।
ਹਾਂਜੀ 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 ਹਾਂਜੀ।
ਤੁਸੀਂ ਇੱਕ ਖਾਲੀ ਕਾਗਜ਼ ਲੈ ਲਓ, ਕਿਸੇ ਵੀ ਪੇਪਰ ਲੈ ਲਓ ਕੋਈ ਵੀ, ਉਹਦੇ ਉੱਪਰ ਤੁਸੀਂ ਹਾਫ ਚਮਚ ਸ਼ਹਿਦ ਦਾ ਲੈ ਲਓ, ਉਹਨੂੰ ਜਿੰਨਾ ਟਾਈਮ ਮਰਜ਼ੀ ਰੱਖ ਲਓ, ਪਰ ਉਹ ਨੀਚੇ ਹੋ ਕੇ, ਮਤਲਬ ਕਿ ਪੇਪਰ ਫਟ ਕੇ ਨੀਚੇ ਨਹੀਂ ਗਿਰੂਗਾ, ਸ਼ਹਿਦ ਉਵੇਂ ਦਾ ਉਵੇਂ ਪਿਆ ਰਹੂਗਾ।
ਅੱਛਾ। ਅੱਛਾ। ਠੀਕ ਹੈ। ਅੱਛਾ। ਅੱਛਾ।
ਕਿਉਂਕਿ ਸ਼ਹਿਦ ਵਿੱਚ ਵਾਟਰ ਲੈਵਲ ਜਾਂ ਪਾਣੀ ਲੈਵਲ ਇੰਨਾ ਹੁੰਦਾ ਹੀ ਨਹੀਂ ਮੋਇਸਚਰ ਕਿ ਉਹ ਫਟ ਕੇ ਨੀਚੇ
ਹੂੰ, ਜੇ ਪਾਣੀ ਹੋਵੇ ਤਾਂ ਫੇਰ ਹੀ ਉਹ ਉਹਨੂੰ ਗਿੱਲਾ ਕਰਕੇ ਉਹਨੂੰ ਖਤਮ ਕਰੇਗਾ।
ਗਿੱਲਾ ਕਰਕੇ ਨੀਚੇ ਆਵੇ। ਹਾਂਜੀ।
ਅੱਛਾ, ਠੀਕ
ਤੇ ਦੂਸਰਾ ਪਾਣੀ ਵਿੱਚ ਮਿਕਸ ਕਰਕੇ ਦੇਖੋ, ਉਹ ਤਾਂ ਤਰੀਕਾ ਆਪਣੇ ਹੈ ਨਾ ਸਾਰੇ ਭੈਣ ਭਰਾਵਾਂ ਨੂੰ ਹੈਗਾ ਹੀ ਹੈ ਕਿ ਪਾਣੀ 'ਚ ਪਾਓ ਸ਼ਹਿਦ, ਜੇ ਓਰੀਜਨਲ ਆ ਤਾਂ ਕਦੇ ਵੀ ਉਹ ਵਿੱਚ ਮੈਲਟ ਛੇਤੀ ਨਹੀਂ ਹੁੰਦਾ।
ਹੈ। ਅੱਛਾ।
ਉਹਨੂੰ ਆਪਾਂ ਨੂੰ ਪਾਣੀ ਵਿੱਚ ਮਿਕਸ ਕਰਨ ਲਈ ਪਾ ਕਾਫੀ ਟਾਈਮ ਚਮਚ ਨਾਲ ਹਿਲਾਉਣਾ ਪੈਂਦਾ।
ਠੀਕ ਹੈ। ਠੀਕ ਹੈ।
ਓਰੀਜਨਲ ਸ਼ਹਿਦ ਦੀ ਕਾਫੀ ਪਹਿਚਾਣ ਹੈਗੀ ਹੈ ਜੀ।
ਅੱਛਾ, ਇਹ ਹੁਣ ਜਿਹੜਾ ਦੂਸਰੀ ਗੱਲ ਇਹ ਆਉਂਦੀ ਹੈ ਵੀ ਅਕਸਰ ਲੋਕ ਕਹਿੰਦੇ ਨੇ ਵੀ ਇਹ ਸ਼ਹਿਦ ਨਕਲੀ ਇਸ ਕਰਕੇ ਹੈ ਕਿ ਇਹਦੇ ਵਿੱਚ ਖੰਡ ਮਿਲਾਈ ਜਾਂਦੀ ਹੈ। ਕੀ ਸ਼ਹਿਦ ਦੇ ਵਿੱਚ ਖੰਡ ਮਿਲ ਸਕਦੀ ਹੈ?
ਹਾਂਜੀ, ਮੈਂ ਤੁਹਾਨੂੰ ਇੱਕ ਸ਼ਹਿਦ ਜ਼ਰੂਰ ਦਿਖਾਉਣਾ ਚਾਹੂੰਗੀ, ਉਹਨੂੰ ਦੇਖ ਕੇ ਸ਼ਾਇਦ ਤੁਸੀਂ ਕਹੋਗੇ ਵਾਕਈ ਇਹ ਖੰਡ ਆ।
ਅੱਛਾ।
ਉਹ ਦੇਖੋ ਜੀ, ਇਹ ਪੂਰਾ ਮਸਟਰਡ honey ਹੈ ਜੀ।
ਅੱਛਾ। ਅੱਛਾ, ਸਰੋਂ ਦੇ ਫੁੱਲਾਂ ਦਾ ਸ਼ਹਿਦ ਹੈ।
ਹਾਂਜੀ ਹਾਂਜੀ।
ਅੱਛਾ, ਠੀਕ ਹੈ।
ਤੇ ਇਹ ਪੂਰਾ ਜੰਮਿਆ ਹੋਇਆ, ਦੇਖੋ ਜੀ, ਆਪਾਂ ਇਹਨੂੰ ਕਵਾਂਗੇ ਵੀ ਇਹ ਘਿਓ ਆ ਪੂਰਾ, ਤੇ ਪੂਰੇ ਦਾ ਪੂਰਾ ਇਹ ਜੰਮਿਆ ਹੋਇਆ, ਘਿਓ ਵਾਂਗੂ ਜੰਮਿਆ ਹੋਇਆ ਜੀ।
ਹਾਂ, ਠੀਕ ਹੈ। ਠੀਕ ਹੈ।
ਐਵੇਂ ਕਈ ਵਾਰ ਇਹ ਹੁੰਦਾ ਕਿ ਆਪਣਾ ਅੱਧੀ ਸ਼ੀਸ਼ੀ ਜੰਮ ਜਾਂਦੀ ਨੀਚੋਂ, ਉੱਪਰਲਾ ਆਪਣਾ ਸ਼ਹਿਦ ਉਵੇਂ ਦਾ ਉਵੇਂ ਰਹਿ ਜਾਂਦਾ।
ਅੱਛਾ। ਠੀਕ ਹੈ।
ਫਿਰ ਆਪਾਂ ਕਹਿੰਦੇ ਹਾਂ ਕਿ ਨੀਚੇ ਜੰਮਿਆ ਹੋਇਆ ਖੰਡ ਆ ਤੇ ਉੱਪਰ ਵਾਲਾ ਸ਼ਹਿਦ।
ਹਾਂ, ਇਹ ਵੀ ਨਾਲ ਹੀ ਸਵਾਲ ਜੁੜਦਾ ਹੈਗਾ ਕਿ ਇੱਕ ਤਾਂ ਇਹ ਹੈ ਵੀ ਜਿਹੜਾ ਸ਼ਹਿਦ ਕੁਝ ਜੰਮਦੇ ਹੈ, ਕੁਝ ਨਹੀਂ ਜੰਮਦੇ। ਲੋਕਾਂ ਵਿੱਚ ਇਹ ਵੀ ਹੈਗਾ ਵੀ ਜਿਹੜਾ ਸ਼ਹਿਦ ਜੰਮ ਗਿਆ ਉਹ ਨਕਲੀ ਹੈ ਜਾਂ ਉਹ ਅਸਲੀ ਹੈ।
ਹਾਂਜੀ।
ਇਹ ਤੁਸੀਂ ਇਹਦੇ ਨਾਲ ਇਹ ਵੀ ਸਪਸ਼ਟ ਕਰ ਦਿਓ ਵੀ ਕਿਹੜਾ ਸ਼ਹਿਦ ਜੰਮਦਾ, ਕਿਹੜਾ ਨਹੀਂ ਜੰਮਦਾ, ਕੀ ਉਹ ਅਸਲੀ ਹੁੰਦਾ ਜਾਂ ਕੀ ਉਹ ਨਕਲੀ ਹੁੰਦਾ।
ਹਾਂਜੀ, ਇੱਕ ਤਾਂ ਮੈਂ ਤੁਹਾਡੇ ਰਾਹੀਂ ਇਹ ਜ਼ਰੂਰ ਕਲੀਅਰ ਕਰਨਾ ਚਾਹੂੰਗੀ ਵੀ ਸ਼ਹਿਦ ਕਦੇ ਵੀ ਖੰਡ ਜਿਹੜੀ ਹੁੰਦੀ ਹੈ ਕਦੇ ਜੰਮਦੀ ਨਹੀਂ ਹੈਗੀ।
ਹਾਂਜੀ,
ਜੇ ਆਪਾਂ ਖੰਡ ਨੂੰ ਪਾਣੀ 'ਚ ਮਿਕਸ ਕਰ ਲਿਆ ਤਾਂ ਉਹ ਕਦੇ ਵੀ ਜੰਮਦੀ ਨਹੀਂ ਹੈਗੀ। ਦੂਸਰੀ ਗੱਲ, ਜੰਮਣਾ ਸ਼ਹਿਦ ਇੱਕ ਗੁਣ ਆ।
ਠੀਕ ਹੈ ਜੀ,
ਉਹਦਾ ਰੀਜ਼ਨ ਇਹ ਹੈ ਕਿ ਕ੍ਰਿਸਟਲਾਈਜੇਸ਼ਨ ਹੋ ਜਾਂਦੀ ਹੈ ਸ਼ਹਿਦ ਦੀ। ਜਦੋਂ ਕ੍ਰਿਸਟਲ ਜ਼ਿਆਦਾ ਬਣ ਜਾਂਦੇ ਤਾਂ ਸ਼ਹਿਦ ਜੰਮ ਜਾਂਦਾ ਹੈ। ਜਦੋਂ ਆਪਾਂ ਹੀਟ ਆ ਥੋੜ੍ਹੀ ਜਿਹੀ ਤਾਂ ਸ਼ਹਿਦ ਦੀ ਕ੍ਰਿਸਟਲਾਈਜੇਸ਼ਨ ਘੱਟ ਹੁੰਦੀ ਹੈ ਤਾਂ ਨਹੀਂ ਜੰਮਦਾ ਹੈਗਾ।
ਠੀਕ ਹੈ।
ਪਰ ਸ਼ ਜੰਮਣਾ ਸ਼ਹਿਦ ਦਾ ਗੁਣ ਆ। ਜੇ ਉਹ ਸ਼ਹਿਦ ਨਹੀਂ ਜੰਮਦਾ ਤਾਂ ਇਹਦਾ ਮਤਲਬ ਸ਼ਹਿਦ ਹੀ ਨਹੀਂ ਹੈਗਾ।
ਕ੍ਰਿਸਟਲ ਕਰਕੇ ਨਾ, ਜਿਵੇਂ ਆਪਾਂ ਕ੍ਰਿਸਟਲ ਕਹਿੰਦੇ ਹਾਂ, ਰਵੇ ਬਣਦੇ, ਜਿਸ ਤਰ੍ਹਾਂ ਆਪਾਂ ਖੰਡ ਦੇ ਦਾਣੇ ਬਣਦੇ ਆ, ਉਸ ਤਰ੍ਹਾਂ ਦਾ ਉਹ ਬਣ ਜਾਂਦਾ।
ਹਾਂਜੀ।
ਇਸ ਕਰਕੇ ਮਤਲਬ ਉਹਦਾ ਭੁਲੇਖਾ ਪੈਂਦਾ ਵੀ ਸ਼ਹਿਦ ਵਿੱਚ ਕਿਤੇ ਖੰਡ ਹੈ।
ਹਾਂਜੀ। ਹਾਂਜੀ, ਜਿੱਦਾਂ ਤੁਹਾਨੂੰ ਮੈਂ ਹੁਣ ਦਿਖਾਇਆ, ਇਹ ਸਰ੍ਹੋਂ ਦੇ ਫੁੱਲਾਂ ਦਾ ਸ਼ਹਿਦ ਆ ਜੀ।
ਠੀਕ ਹੈ,
ਸਰ੍ਹੋਂ ਦੇ ਫੁੱਲਾਂ 'ਚ ਕ੍ਰਿਸਟਲਾਈਜੇਸ਼ਨ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਪੂਰੇ ਦਾ ਪੂਰਾ ਸ਼ਹਿਦ ਜੰਮ ਜਾਂਦਾ।
ਠੀਕ ਹੈ,
ਤੇ ਕਈ ਵਾਰੀ ਇਹ ਵੀ ਹੁੰਦਾ ਵੀ ਇਹ ਸ਼ਹਿਦ ਉੱਪਰੋਂ ਮੈਲਟ ਰਹਿ ਜਾਂਦਾ, ਮਤਲਬ ਲਿਕੁਇਡ ਰਹਿ ਜਾਂਦਾ ਤੇ ਨੀਚੇ ਜੰਮ ਜਾਂਦਾ ਜੰਮ ਜਾਂਦਾ।
ਠੀਕ ਹੈ। ਅੱਛਾ, ਅੱਛਾ,
ਇੱਦਾਂ ਵੀ ਕਈ ਵਾਰ ਹੋ ਜਾਂਦਾ। ਦੂਸਰੀ ਗੱਲ ਜੀ, ਜਿਵੇਂ ਬੇਰੀ ਦਾ ਸ਼ਹਿਦ ਲੈਂਦੇ, ਬੇਰੀ ਦੇ ਫੁੱਲਾਂ ਤੋਂ ਆਉਂਦਾ ਗਾ, ਜਾਂ ਆਪਾਂ ਟਾਹਲੀ ਦਾ ਲੈਂਦੇ ਹਾਂ ਅਤੇ ਸਫੈਦੇ ਦਾ ਲੈਂਦੇ ਹਾਂ, ਇਹ ਸ਼ਹਿਦ ਜਿਹੜੇ ਥੋੜ੍ਹੇ ਘੱਟ ਜੰਮਦੇ ਆ, ਇਹਦੇ 'ਚ ਕ੍ਰਿਸਟਲਾਈਜੇਸ਼ਨ ਘੱਟ ਹੁੰਦੀ ਆ।
ਅੱਛਾ। ਹੂੰ ਹੂੰ। ਅੱਛਾ, ਠੀਕ ਹੈ,
ਕੁਛ ਰੀਜ਼ਨ ਤੁਸੀਂ ਇਹ ਵੀ ਮੰਨ ਸਕਦੇ ਹੋ ਮੌਸਮ ਦਾ ਲੈ ਲਓ, ਕਿਉਂਕਿ ਜ਼ਿਆਦਾਤਰ ਬੇਰੀ ਜਦੋਂ ਦੇ ਫੁੱਲ ਆਉਂਦੇ ਥੋੜ੍ਹੀ ਗਰਮੀ ਹੁੰਦੀ ਆ, ਜਿਹਦੇ ਕਰਕੇ ਸ਼ਹਿਦ ਦਾ ਉਸ ਟਾਈਮ 'ਤੇ ਮੋਇਸਚਰ ਘੱਟ ਹੁੰਦਾ ਹੈ।
ਠੀਕ ਹੈ। ਹਾਂਜੀ, ਠੀਕ ਹੈ।
ਅਤੇ ਆਪਣਾ ਜੋ ਸਰ੍ਹੋਂ ਦਾ ਸ਼ਹਿਦ ਸੀਜ਼ਨ ਹੁੰਦਾ ਤਾਂ ਉਹਦਾ ਮੋਇਸਚਰ ਥੋੜ੍ਹਾ, ਨਮੀ ਵੀ ਜ਼ਿਆਦਾ ਹੁੰਦੀ ਆ ਵਾਤਾਵਰਨ 'ਚ, ਉਹਦਾ ਵੀ ਰੀਜ਼ਨ ਕੁਛ ਰਹਿ ਜਾਂਦੇ ਨੇ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਇਹ ਫਰਕ ਹੁੰਦਾ, ਪਰ ਸ਼ਹਿਦ ਕਦੇ ਵੀ ਮਿਲਾਵਟੀ ਨਹੀਂ ਹੁੰਦਾ ਜੇ ਆਪਾਂ ਜੰਮਦਾ ਗਾ।
ਅਗਲਾ ਜਿਹੜਾ ਪੱਖ ਇਹ ਹੈਗਾ ਵੀ ਆਪਾਂ ਵੀ ਸ਼ਹਿਦ ਤੇ ਦੇਖਦੇ ਹਾਂ ਕਿ ਰੰਗ ਨੂੰ ਲੈ ਕੇ ਵੀ ਲੋਕ ਆਪਣੇ ਆਪ ਇਹਦੀ ਲਾਉਂਦੇ ਆ ਅੰਦਾਜ਼ਾ ਵੀ ਕੁਛ ਇੱਕ ਮਤਲਬ ਕਾਲੇ ਰੰਗ ਦੀ ਜਾਂ ਗੂੜੇ ਰੰਗ ਦੀ ਸ਼ਹਿਦ ਹੈ, ਕੁਛ ਮਤਲਬ ਕੋਈ ਨਕਲੀ ਅਸਲੀ, ਇਹਦੇ ਵਿੱਚ ਕੋਈ ਰੰਗ ਦਾ ਕੋਈ ਰੋਲ ਹੈਗਾ ਇਹਦੇ ਵਿੱਚ?
ਹਾਂਜੀ। ਹਾਂਜੀ, ਮੈਂ ਤੁਹਾਨੂੰ ਉਹ ਵੀ ਜ਼ਰੂਰ ਨਾ ਆਪਾਂ ਦਿਖਾਉਣਾ ਚਾਹਾਂਗੀ। ਜਿਵੇਂ ਤੁਸੀਂ ਇਹ ਸ਼ਹਿਦ ਦੇਖ ਰਹੇ ਹੋ, ਮੈਂ ਤਾਂਹੀਓ ਬਿਨਾਂ ਇਹ ਤੁਹਾਨੂੰ ਲੇਬਲ ਤੋਂ ਸ਼ੋਅ ਕਰਨਾ ਚਾਹੁੰਦੀ ਸੀ ਤਾਂ ਜੋ ਕਲਰ ਪੂਰਾ ਪਤਾ ਲੱਗ ਸਕੇ।
ਹੂੰ। ਅੱਛਾ, ਠੀਕ ਹੈ।
ਇਹ ਦੋਨਾਂ 'ਚ ਦੋਨੋਂ ਤੁਹਾਨੂੰ ਫਰਕ ਲੱਗ ਰਿਹਾ ਹੋਊਗਾ ਜੀ।
ਹਾਂਜੀ ਹਾਂਜੀ, ਇਹ ਥੋੜਾ ਜਿਹਾ ਲਾਲੀ ਭਾ ਮਾਰਦਾ ਹੈ, ਇਹ ਥੋੜੀ ਜਿਹੀ, ਹਾਂ ਹਾਂ, ਗੋਲਡਨ, ਹਾਂਜੀ,
ਗੋਲਡਨ 'ਚ, ਹਾਂਜੀ। ਇਸੇ ਤਰ੍ਹਾਂ ਤੁਸੀਂ ਇਹ ਦੇਖੋਗੇ ਤਾਂ ਇਹ ਉਸ ਤੋਂ ਵੀ ਫਰਕ ਹੋਊਗਾ ਜੀ।
ਠੀਕ ਹੈ। ਹਾਂ, ਇਹਦੇ ਵਿੱਚ ਹੀ ਫਰਕ ਹੈ। ਹੂੰ।
ਹਾਂਜੀ, ਕਲਰ ਦਾ ਪੂਰਾ ਫਰਕ ਹੈ, ਕਿਉਂਕਿ ਇਹਦੇ ਵਿੱਚ ਇਹ ਹੋ ਜਾਂਦਾ ਜਦੋਂ ਜਿਹੜੇ ਫੁੱਲ ਦਾ ਸ਼ਹਿਦ ਹੁੰਦਾ ਉਹਦਾ ਕਲਰ ਵੀ ਥੋੜ੍ਹਾ ਚੇਂਜ ਹੋ ਜਾਂਦਾ। ਜਿਹੜਾ ਤੁਹਾਨੂੰ ਮੈਂ ਇਹ ਵਾਲਾ ਸ਼ਹਿਦ ਦਿਖਾਇਆ, ਇਹ ਪੂਰਾ ਲੀਚੀ ਦਾ ਸ਼ਹਿਦ ਹੈ, ਲੀਚੀ ਦੇ ਫੁੱਲਾਂ ਤੋਂ ਆਇਆ ਹੋਇਆ ਹੈਗਾ।
ਠੀਕ ਹੈ। ਅੱਛਾ,
ਅਸੀਂ ਮੱਖੀ ਪਠਾਨਕੋਟ ਲਗਾਉਂਦੇ ਹਾਂ ਮਾਰਚ ਅਪ੍ਰੈਲ ਦੇ ਵਿੱਚ, ਅਤੇ ਮਾਰਚ ਅਪ੍ਰੈਲ 'ਚ ਪਠਾਨਕੋਟ ਅਸੀਂ ਮੱਖੀ ਲਾਉਂਦੇ ਲੀਚੀ 'ਤੇ।
ਅੱਛਾ,
ਉਸ ਟਾਈਮ 'ਤੇ ਜੋ ਵੀ ਫੁੱਲ ਸ਼ਹਿਦ ਆਉਂਦਾ ਸੀ ਉਹ ਲੀਚੀ ਦਾ ਅਲੱਗ ਤੋਂ ਪੈਕ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ,
ਇਹਦਾ ਟੇਸਟ ਵਾਈਜ਼ ਵੀ ਫਰਕ ਹੁੰਦਾ ਗਾ, ਸ਼ਹਿਦ ਦਾ ਫਰਕ ਵੀ ਟੇਸਟ ਵਾਈਜ਼ ਸਾਰਾ ਦਾ ਹੁੰਦਾ।
ਠੀਕ ਹੈ।
ਇਕੱਲਾ ਫੁੱਲਾਂ ਦਾ ਕਲਰ ਦਾ ਨਹੀਂ ਫਰਕ ਹੁੰਦਾ, ਟੇਸਟ ਦਾ ਹੀ ਫਰਕ ਹੁੰਦਾ।
ਅੱਛਾ,
ਤੁਸੀਂ ਬੇਰੀ ਦਾ ਸ਼ਹਿਦ ਟੇਸਟ ਕਰ ਲਓ, ਲੀਚੀ ਦਾ ਕਰ ਲਓ, ਬਿਲਕੁਲ ਫਰਕ ਹੋਊਗਾ।
ਠੀਕ ਹੈ।
ਇਸੇ ਤਰ੍ਹਾਂ ਟਾਹਲੀ ਦਾ, ਸਫੈਦੇ ਦਾ ਇੰਨਾ ਟੇਸਟ ਵੀ ਫਰਕ ਆ।
ਅੱਛਾ,
ਅਤੇ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਨਿੰਮ ਦਾ, ਉਹਦਾ ਵੀ ਫਰਕ ਆ, ਜਮੈਣ ਦਾ ਹੋ ਗਿਆ ਜੀ। ਇਹ ਸਾਰਾ ਟੇਸਟ ਵਾਈਜ਼ ਫਰਕ ਹੁੰਦਾ ਸ਼ਾਇਦ।
ਅੱਛਾ, ਅੱਛਾ, ਟੇਸਟ ਦਾ ਹੀ ਫਰਕ ਹੈ ਔਰ ਕਲਰ ਦਾ ਹੀ ਫਰਕ ਪੈਂਦਾ ਫੁੱਲਾਂ ਦੇ ਹਿਸਾਬ ਨਾਲ।
ਹਾਂਜੀ। ਹਾਂਜੀ, ਦੋਨੋਂ ਚੀਜ਼ਾਂ ਦਾ ਹੀ ਫਰਕ ਹੁੰਦਾ।
ਅੱਛਾ ਅੱਛਾ। ਤੇ ਕੋਈ ਗੁਣਾਂ ਵਿੱਚ ਵੀ ਫਰਕ ਆਉਂਦਾ ਇਹਨਾਂ ਦੇ, ਨਿਊਟ੍ਰੀਸ਼ਨ ਵੈਲਿਊ ਵਿੱਚ ਵੀ ਆਉਂਦਾ ਥੋੜਾ ਬਹੁਤਾ ਜਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈਗਾ?
ਥੋੜ੍ਹਾ।
ਥੋੜ੍ਹਾ ਬਹੁਤਾ ਫਰਕ ਪੈਂਦਾ ਜੀ। ਦੇਖੋ ਜੀ, ਆਪਾਂ ਜੇ ਮੰਨ ਕੇ ਕਹਿ ਦਿੰਦੇ ਆਪਾਂ ਲੀਚੀ ਆ, ਤਾਂ ਲੀਚੀ ਦੇ ਅਲੱਗ ਗੁਣ ਨੇ।
ਹੂੰ। ਠੀਕ ਹੈ।
ਆਪਾਂ ਨਿੰਮ ਕਹਿੰਦੇ ਹਾਂ, ਨਿੰਮ ਆਪਣੀ ਇਹੋ ਜਿਹੀ ਚੀਜ਼ ਹੈ ਜਿਹੜੀ ਆਪਣੀ ਔਸ਼ਧੀ ਆ ਨਾ, ਇੱਕ ਤਰ੍ਹਾਂ ਦਵਾਈ ਆ ਆਪਣੇ ਲਈ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੂਗਰ ਪੇਸ਼ੈਂਟ ਆ, ਨਿੰਮ ਦੇ ਬਣੇ ਸ਼ਹਿਦ ਨੂੰ ਖਾ ਸਕਦੇ ਨੇ, ਕਿਉਂਕਿ ਉਹਦੇ ਸ਼ੂਗਰ ਲੈਵਲ ਵੀ ਬਹੁਤ ਘੱਟ ਹੋ ਜਾਂਦਾ।
ਹਾਂਜੀ। ਅੱਛਾ, ਹਾਂ, ਇਹ ਵੀ ਗੱਲ ਹੈਗੀ ਹੈ ਕਿ ਕਈ ਮਤਲਬ ਬਾਜ਼ਾਰ ਦੇ ਵਿੱਚ ਸ਼ਹਿਦ ਹੈਗੇ ਆ, ਉਹ ਦਾਅਵਾ ਕਰਦੇ ਆ ਇਸ ਗੱਲ ਦਾ ਵੀ ਸਾਡੇ ਸ਼ਹਿਦ ਨੂੰ ਜਿਹੜੇ ਸ਼ੂਗਰ ਦੇ ਪੇਸ਼ੈਂਟ ਆ ਉਹ ਵੀ ਲੈ ਸਕਦੇ ਆ। ਤਾਂ ਇਹਦੇ ਬਾਰੇ ਥੋੜ੍ਹਾ ਵਿਸਤਾਰ ਨਾਲ ਦੱਸੋ ਮੈਨੂੰ ਵੀ ਇਹਦਾ ਕੀ ਕਾਰਨ ਹੈ ਇਹਦੇ ਪਿੱਛੇ।
ਹਾਂ, ਦੇਖੋ, ਸ਼ਹਿਦ 'ਚ ਗਲੂਕੋਜ਼ ਲੈਵਲ ਹੁੰਦਾ ਹੀ ਆ, ਕਿਉਂਕਿ ਜਿਵੇਂ ਆਪਣੇ ਸਰ੍ਹੋਂ ਦੇ ਫੁੱਲਾਂ ਦਾ ਗਲੂਕੋਜ਼ ਲੈਵਲ ਥੋੜ੍ਹਾ ਉੱਪਰ ਹੁੰਦਾ, ਅਪ ਹੋ ਜਾਂਦਾ।
ਹੁੰਦਾ ਬਿਲਕੁਲ, ਹਾਂਜੀ। ਅੱਛਾ ਅੱਛਾ।
ਇਸ ਤੋਂ ਆਪਣੇ ਜਿਵੇਂ ਲੀਚੀ ਦਾ ਸ਼ਹਿਦ ਹੁੰਦਾ, ਉਹਦੇ ਵਿੱਚ ਉਸ ਤੋਂ ਵੀ ਥੋੜ੍ਹਾ ਜ਼ਿਆਦਾ ਹੁੰਦਾ ਗਾ।
ਅੱਛਾ।
ਪਰ ਜੇ ਆਪਾਂ ਨਿੰਮ ਦਾ ਸ਼ਹਿਦ ਲਵਾਂਗੇ ਤਾਂ ਉਹਦਾ ਗਲੂਕੋਜ਼ ਲੈਵਲ ਥੋੜ੍ਹਾ ਘੱਟ ਹੁੰਦਾ, ਜਿਹੜਾ ਕਿ ਮਤਲਬ ਕਿ ਸ਼ੂਗਰ ਪੇਸ਼ੈਂਟ ਲੈ ਸਕਦਾ ਉਹਨਾਂ ਨੂੰ ਇੱਕ ਲਿਮਟ ਮਾਤਰਾ ਵਿੱਚ।
ਅੱਛਾ। ਠੀਕ ਹੈ।
ਜੇ ਆਪਾਂ ਇਹ ਕਹੀਏ ਕਿ ਉਹ ਮਿੱਠੇ ਤੌਰ 'ਤੇ ਉਹਨੂੰ ਯੂਜ਼ ਕਰੇ ਤਾਂ ਉਹ ਚੀਜ਼ ਤਾਂ ਨਹੀਂ ਆਪਾਂ ਨਾ ਅਲਾਓ ਕਰ ਸਕਦੇ ਇਸ ਚੀਜ਼ ਲਈ।
ਠੀਕ ਹੈ। ਠੀਕ ਹੈ।
ਪਰ ਇੱਕ ਮਤਲਬ ਕਿ ਜਿੱਦਾਂ ਸ਼ੂਗਰ ਪੇਸ਼ੈਂਟ ਨੂੰ ਵਿਟਾਮਿਨ ਤੇ ਮਿਨਰਲ ਦੀ ਕਾਫੀ ਘਾਟ ਰਹਿੰਦੀ ਆ ਸ਼ੂਗਰ ਹੋਣ ਕਰਕੇ, ਪਰ ਸ਼ਹਿਦ ਇੱਕ ਇਹੋ ਜਿਹੀ ਚੀਜ਼ ਆ ਵੀ ਮੱਖੀ ਦਾ ਪਚਿਆ ਹੋਇਆ ਭੋਜਨ ਹੁੰਦਾ, ਜਿਹਦੇ ਵਿੱਚ ਆਲਰੇਡੀ ਸਾਰਾ ਕੁਛ ਬਣਿਆ ਹੁੰਦਾ ਤੇ ਡਾਇਰੈਕਟ ਆਪਣੇ ਐਚ ਬੀ 'ਚ ਮਿਕਸ ਹੋ ਕੇ ਆਪਾਂ ਨੂੰ ਬੋਡੀ ਨੂੰ ਸਟਰੋਂਗ ਕਰਦਾ ਗਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਇਸ ਲਈ ਜੇ ਸ਼ੂਗਰ ਪੇਸ਼ੈਂਟ ਉਹ ਲੈਂਦੇ ਆ ਤਾਂ ਉਹਨਾਂ ਦੀ ਬੋਡੀ 'ਚ ਵੀਕਨੈਸ ਉਹਨਾਂ ਨੂੰ ਘੱਟ ਲੱਗਦੀ ਆ honey ਲੈਣ ਨਾਲ।
ਠੀਕ ਹੈ ਠੀਕ ਹੈ, ਲਿਮਟਿਡ ਮਾਤਰਾ ਵਿੱਚ ਉਹ ਲੈ ਸਕਦੇ ਆ।
ਲੈ ਸਕਦੇ ਆ, ਹਾਂਜੀ।
ਠੀਕ ਹੈ ਠੀਕ ਹੈ।
ਵੈਸੇ ਵੀ ਆਪਾਂ ਡੇਲੀ ਰੂਟੀਨ ਵਾਈਜ਼ ਜਿਵੇਂ ਆਮ ਇਨਸਾਨ ਆ ਤਾਂ ਚਾਲੀ ਐਮ ਐਲ honey ਆਪਾਂ ਨੂੰ ਡੇਲੀ ਕੰਜ਼ਿਊਮ ਕਰਨਾ ਹੀ ਚਾਹੀਦਾ, ਡੇਲੀ ਦੀ ਜ਼ਰੂਰਤ ਹੈ ਆਪਣੀ।
ਠੀਕ ਹੈ।
ਜਿੱਦਾਂ ਆਪਾਂ ਨੂੰ ਖਾਣਾ ਖਾਂਦੇ ਆ, ਉਵੇਂ ਖਾਣੇ ਦੇ ਤੌਰ 'ਤੇ ਹੀ honey ਆਪਣੀ ਡੇਲੀ ਰੂਟੀਨ ਵਾਈਜ਼ ਖਾਣ ਦੀ ਇੱਕ ਮਾਤਰਾ
ਠੀਕ ਹੈ। ਰੋਜ਼ਾਨਾ ਰੋਜ਼ਾਨਾ ਭੋਜਨ ਦੇ ਵਿੱਚ ਇਹਦੀ ਮਤਲਬ ਵਰਤੋਂ ਚਾਹੀਦੀ ਹੈ।
ਮੰਨ ਲਓ।
ਜਿਵੇਂ ਸਾਡੇ ਬਜ਼ੁਰਗਾਂ ਨੇ ਮਿਰਚ ਮਸਾਲੇ ਜਾਂ ਜਿਹੜੇ ਉਸ ਕੀਤੇ ਹੈ, ਉਹਦੇ ਵਿੱਚ ਕੋਈ ਹਲਦੀ ਵਗੈਰਾ ਕੀਤੀ ਹੈ, ਸਾਡੇ ਰੋਜ਼ਾਨਾ ਦੇ ਖਾਣੇ ਵਿੱਚ ਕੀਤੇ ਹੈ, ਤੇ ਕਿਉਂਕਿ ਉਹਦੇ ਹੁਣ ਆਪਾਂ ਨੂੰ ਪਤਾ ਲੱਗਦਾ ਵੀ ਔਸ਼ਧੀ ਗੁਣ ਬਹੁਤ ਨੇ।
ਹਾਂਜੀ ਹਾਂਜੀ
ਇਸ ਕਰਕੇ ਇਹ ਗੱਲ ਹੈ ਵੀ ਜਿਸ ਤਰ੍ਹਾਂ ਅਸੀਂ ਕੋਈ ਮੱਖਣ ਵਰਤਦੇ ਹਾਂ, ਘਿਓ ਵਰਤਦੇ ਹਾਂ ਜਾਂ ਮਸਾਲੇ ਵਰਤਦੇ ਹਾਂ, ਉਸ ਤਰ੍ਹਾਂ ਹੀ ਰੋਜ਼ਾਨਾ ਦੀ ਜਿਹੜੀ ਹੈਗੀ ਹੈ ਖੁਰਾਕ ਦਾ ਇਹਨੂੰ ਸਾਧਨ ਬਣਾਉਣਾ ਚਾਹੀਦਾ ਹੈ।
ਹਾਂਜੀ
ਤੇ ਪਰ ਕੁਝ ਲੋਕ ਇਹ ਵੀ ਕਹਿੰਦੇ ਨੇ ਵੀ ਇਹ ਸਰਦੀ ਵਿੱਚ ਜ਼ਿਆਦਾ ਖਾਂਦੇ ਨੇ, ਤੁਸੀਂ ਵੇਖਿਆ ਹੋਣਾ ਡਿਮਾਂਡ ਵੱਧ ਜਾਂਦੀ ਹੈ, ਤੇ ਗਰਮੀ ਵਿੱਚ ਘੱਟ, ਕੁਛ ਕਹਿੰਦੇ ਨੇ ਗਰਮ ਹੁੰਦਾ ਹੈ ਜਾਂ ਇਹਦੇ ਵਿੱਚ ਇਹਦੇ ਪਿੱਛੇ ਕੋਈ ਹੈ ਲੌਜਿਕ?
ਹਾਂਜੀ, ਇਹਦੇ ਵਿੱਚ ਲੌਜਿਕ ਇਹ ਹੈ ਜੀ, ਜਿਹੜਾ ਸ਼ਹਿਦ ਆ ਇਹਦਾ ਖਾਣ ਦਾ ਤਰੀਕਾ ਵੱਖੋ ਵੱਖਰਾ। ਜੇ ਤੁਸੀਂ ਬੋਡੀ 'ਚ ਡਾਇਰੈਕਟ honey ਲਾਉਂਗੇ, ਤੁਸੀਂ ਇੱਕ ਚਮਚ honey ਦਾ ਲਿਆ, ਡਾਇਰੈਕਟ ਖਾ ਲਿਆ, ਉੱਪਰ ਦੀ ਪਾਣੀ ਪੀ ਲਿਆ, ਤਾਂ ਤੁਹਾਨੂੰ ਉਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਹੁੰਦੀ, ਬੜਾ ਹੀਟ ਜ਼ਿਆਦਾ ਦਿੰਦਾ।
ਹਾਂ। ਹਾਂਜੀ। ਅੱਛਾ। ਹਾਂ, ਉਸ ਕਰਕੇ ਉਹ ਉਹਨੂੰ ਆਪਾਂ ਕਹਿੰਦੇ ਨੇ ਵੀ ਗਰਮ ਹੈ।
ਤੇ ਪਰ ਜੇ ਤੁਸੀਂ ਉਹਨੂੰ ਪਾਣੀ 'ਚ ਮਿਕਸ ਕਰਕੇ ਲੈ ਰਹੇ ਹੋ, ਦੁੱਧ 'ਚ ਮਿਕਸ ਕਰਕੇ ਲੈ ਰਹੇ ਹੋ, ਤੇ ਉਹਦੀ ਜਿਹੜੀ ਗਰਮੈਸ਼ ਦੀ ਮਾਤਰਾ ਉਹ ਘੱਟ ਜਾਣੀ ਆ, ਤਾਂ ਉਹ ਠੰਡਕ ਦੇਵੇਗਾ।
ਠੀਕ ਹੈ। ਅੱਛਾ। ਠੀਕ ਠੀਕ ਹੈ ਜੀ।
ਜਿੱਦਾਂ ਗੁੜ ਤੇ ਸ਼ੱਕਰ ਆਈ, ਗੁੜ ਨੂੰ ਆਪਾਂ ਕਹਿੰਦੇ ਗਰਮੀ 'ਚ ਗਰਮ ਹੋ ਜਾਊਗਾ ਜੀ, ਸ਼ੱਕਰ ਨੂੰ ਪਾਣੀ 'ਚ ਪੀ ਮਤਲਬ ਘੋਲ ਕੇ ਲੈਂਦੇ ਤਾਂ ਕਹਿੰਦੇ ਠੰਡਾ ਹੈਗਾ।
ਹਾਂਜੀ। ਹੂੰ। ਹਾਂ, ਠੀਕ ਹੈ, ਠੀਕ।
ਤੇ ਲੈਣ ਦੇ ਤਰੀਕੇ 'ਚ ਨਾ ਥੋੜ੍ਹਾ ਫਰਕ ਹੈ ਵੀ ਖਾਣਾ ਕਿਵੇਂ ਆ, ਕਿਉਂਕਿ ਕਈ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗੀ ਇਸ ਬਾਰੇ ਵਿੱਚ, ਜਿਵੇਂ ਬੱਚੇ ਨੂੰ ਆਪਾਂ ਦੁੱਧ ਦਿੰਦੇ ਹਾਂ
ਠੀਕ ਹੈ। ਹਾਂ ਹਾਂਜੀ।
ਹਾਂਜੀ।
ਦੁੱਧ 'ਚ ਖੰਡ ਦੀ ਜਗ੍ਹਾ ਤੇ ਸ਼ਹਿਦ ਜ਼ਰੂਰ ਪਾਉਣਾ ਚਾਹੀਦਾ।
ਠੀਕ ਹੈ, ਠੀਕ ਹੈ।
ਡੇਲੀ ਦਿਓ, ਕੋਈ ਨੁਕਸਾਨ ਨਹੀਂ ਹੈਗਾ ਬੋਡੀ ਨੂੰ, ਪਰ ਬੱਚੇ ਦੀ ਉਮਰ ਆ ਤਿੰਨ ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ।
ਹੂੰ। ਅੱਛਾ।
ਇਸ ਤੋਂ ਛੋਟੇ ਬੱਚੇ ਨੂੰ ਆਪਾਂ ਜ਼ਿਆਦਾ ਸ਼ਹਿਦ ਨਹੀਂ ਦੇ ਸਕਦੇ। ਇੱਕ ਸਾਲ ਦੇ ਬੱਚੇ ਨੂੰ ਆਪਾਂ ਨੂੰ ਸ਼ਹਿਦ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਦੀ ਨਿਊਟ੍ਰੀਸ਼ਨ ਵੈਲਿਊ ਇੰਨੀ ਕੁ ਹਾਈ ਹੁੰਦੀ ਆ, ਬੱਚੇ ਤੋਂ ਉਹ ਚੀਜ਼ ਪੂਰੀ ਪਾਵਰ ਬਰਦਾਸ਼ਤ ਹੀ ਨਹੀਂ ਕਰੀ ਜਾਂਦੀ ਛੋਟੇ ਬੱਚੇ ਨੂੰ।
ਠੀਕ ਹੈ। ਠੀਕ ਹੈ। ਹੂੰ, ਠੀਕ ਹੈ, ਠੀਕ।
ਇਸ ਲਈ ਥੋੜ੍ਹਾ ਇਹ ਜ਼ਰੂਰ ਧਿਆਨ ਦੇਣਾ ਪੈਂਦਾ ਹੈਗਾ। ਬਾਕੀ ਬੱਚੇ ਨੂੰ ਦਿਓ ਦੁੱਧ, ਉਬਾਲਦੇ ਦੁੱਧ 'ਚ ਸ਼ਹਿਦ ਨਾ ਪਾਓ।
ਅੱਛਾ।
ਵੀ ਗੈਸ 'ਤੇ ਆਪਣਾ ਦੁੱਧ ਪਿਆ ਵਾ, ਚੁੱਲ੍ਹੇ 'ਤੇ ਦੁੱਧ ਪਿਆ, ਉਹਦੇ ਵਿੱਚ ਦੁੱਧ ਨਾ ਪਾਓ ਉਬਲਦੇ ਵਿੱਚ।
ਠੀਕ ਹੈ।
ਉਹਨੂੰ ਨੀਚੇ ਉਤਾਰ ਕੇ ਥੋੜ੍ਹਾ ਠੰਡਾ ਕਰਕੇ ਗਰਮ, ਥੋੜ੍ਹੇ ਜਿਹੇ ਗਰਮ ਵਿੱਚ ਦੁੱਧ ਮਿਕਸ ਵਿੱਚ ਸ਼ਹਿਦ ਮਿਕਸ ਕਰਨਾ ਚਾਹੀਦਾ, ਤਾਂ ਜੋ ਨਿਊਟ੍ਰੀਸ਼ਨ ਵੈਲਿਊ ਸੇਮ ਦੀ ਸੇਮ ਰਹੇ।
ਠੀਕ ਹੈ। ਠੀਕ ਹੈ।
ਦੁੱਧ ਨੂੰ ਮਤਲਬ ਡਾਇਰੈਕਟ ਆਪਾਂ ਗਰਮ ਨਹੀਂ ਕਰ ਸਕਦੇ ਸ਼ਹਿਦ ਨੂੰ, ਹੀਟ ਨਹੀਂ ਦੇ ਸਕਦੇ ਉਹਨੂੰ, ਇਹ ਧਿਆਨ ਰੱਖਣਾ ਪੈਂਦਾ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਇੱਕ ਹੁਣ ਅਹ, ਤੁਹਾਡੇ ਉੱਤੇ ਗੱਲ ਆਉਂਦੀ ਹੈ, ਜਿਹੜੇ ਮਤਲਬ ਲੋਕ ਅਕਸਰ ਕਹਿੰਦੇ ਆ ਵੀ ਅਹ, ਜਦੋਂ ਅਹ, ਮੱਖੀਆਂ ਬਹੁਤਾ ਮਾਈਗ੍ਰੇਟ ਨਹੀਂ ਕਰ ਸਕਦੀਆਂ, ਇੱਧਰ ਜਾ ਨਹੀਂ ਸਕਦੀਆਂ, ਤੇ ਉਦੋਂ ਜਿਹੜੇ ਹੈਗੇ ਆ ਵੀ ਬੀ ਕੀਪਰ ਹੈਗੇ ਆ, ਉਹਨਾਂ ਨੂੰ ਖੰਡ ਦਿੰਦੇ ਹੈਗੇ ਆ। ਉਹ ਕਹਿੰਦੇ ਵੀ ਉਹ ਖੰਡ ਜਿਹੜੀ ਹੈਗੀ ਹੈ ਇਹਦੇ ਸ਼ਹਿਦ ਦੇ ਵਿੱਚ ਆ ਜਾਂਦੀ ਹੈ, ਜਾਂ ਉਸ ਕਰਕੇ ਉਹ ਇੰਨਾ ਮਤਲਬ ਅਹ, ਵਧੀਆ ਉਹਨੂੰ ਮੰਨਦੇ ਨਹੀਂ ਗੇ। ਇਹਦੇ ਪਿੱਛੇ ਕੀ ਲੌਜਿਕ ਹੈ?
ਦੇਖੋ ਜੀ, ਕਿਸੇ ਵੀ ਜੀਵ ਜੰਤੂ ਨੂੰ ਜਿਉਂਦੇ ਰਹਿਣ ਲਈ ਖੁਰਾਕ ਦੇਣੀ ਜ਼ਰੂਰੀ ਆ।
ਜੀ।
ਆਪਣੇ ਪਸ਼ੂ ਲਾ ਲਓ, ਗਾਂ ਲਾ ਲਓ, ਮੱਝ ਲਾ, ਜੋ ਵੀ ਆਪਾਂ ਜਦੋਂ ਆਪਾਂ ਉਹਨਾਂ ਤੋਂ ਦੁੱਧ ਨਹੀਂ ਲੈ ਰਹੇ ਤਾਂ ਆਪਾਂ ਉਹਨਾਂ ਨੂੰ ਖਾਣ ਲਈ ਕੁਛ ਤਾਂ ਦਿੰਦੇ ਹੀ ਆ ਜੀ, ਜੋ ਵੀ ਦਿੰਦੇ ਹਾਂ ਆਪਾਂ।
ਹੂੰ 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 ਹੂੰ।
ਇਸੇ ਤਰ੍ਹਾਂ ਹੀ ਮੱਖੀਆਂ ਨੇ, ਜਦੋਂ ਸੀਜ਼ਨ ਆਫ ਹੋ ਜਾਂਦਾ, ਮੰਨ ਕੇ ਚਲੋ ਜੁਲਾਈ ਅਗਸਤ 'ਚ ਹੋ ਜਾਂਦਾ, ਉਦੋਂ ਜ਼ਿਆਦਾ ਹੀਟ ਹੁੰਦੀ ਆ, ਕੋਈ ਫੁੱਲ ਫਲਾਕਾ ਨਹੀਂ ਹੁੰਦਾ ਅਤੇ ਜ਼ਿਆਦਾ ਮੱਖੀ ਨੂੰ ਮਾਈਗ੍ਰੇਸ਼ਨ ਵੀ ਨਹੀਂ ਕਰਵਾ ਸਕਦੇ ਹੁੰਦੇ, ਤਾਂ ਉਸ ਟਾਈਮ 'ਤੇ ਅਸੀਂ ਮੱਖੀ ਨੂੰ ਫੀਡ ਦੇ ਤੌਰ 'ਤੇ ਖੰਡ ਦਾ ਘੋਲ ਦਿੰਦੇ ਹਾਂ, ਪਰ ਉਹ ਅਸੀਂ ਉਹਨਾਂ ਨੂੰ ਜਿਉਂਦੇ ਰੱਖਣ ਲਈ ਦਿੰਦੇ ਹਾਂ, ਨਾ ਕਿ ਸ਼ਹਿਦ ਵਾਸਤੇ, ਕਿਉਂਕਿ ਉਨੇ ਕੁ ਨਾਲ ਉਹ ਜਿਉਂਦੀਆਂ ਰਹਿ ਪਾਉਂਦੀਆਂ ਨੇ।
ਠੀਕ ਹੈ। ਅੱਛਾ। ਹੂੰ। ਠੀਕ ਹੈ। ਅੱਛਾ। ਅੱਛਾ।
ਉਸ ਟਾਈਮ 'ਤੇ ਨਾ ਹੀ ਤਾਂ ਪੋਲਨ ਦੀ ਮਾਤਰਾ ਹੁੰਦੀ ਆ ਅਤੇ ਨਾ ਹੀ ਉਸ ਟਾਈਮ 'ਤੇ ਉਹਨਾਂ ਨੂੰ ਕੋਈ ਫੁੱਲ ਹੁੰਦਾ ਜਿਹਦਾ ਰਸ ਲੈ ਕੇ ਜਿਉਂਦੀਆਂ ਰਹਿ ਸਕਣ।
ਹਾਂ। ਹੂੰ।
ਉਨੀ ਕੁ ਮਾਤਰਾ ਹੀ ਦਿੱਤੀ ਜਾਂਦੀ ਤਾਂ ਜੋ ਜਿਉਂਦੀਆਂ ਰਹਿ ਸਕਣ, ਪਰ ਉਸ ਟਾਈਮ 'ਤੇ ਇਹ ਕਲੀਅਰ ਹੈ ਕਿ ਆਪਾਂ ਸ਼ਹਿਦ ਨਹੀਂ ਲੈਂਦੇ ਉਹਨਾਂ ਤੋਂ, ਕਿਉਂਕਿ ਜੇ ਸ਼ਹਿਦ ਲਵਾਂਗੇ ਤਾਂ ਮੱਖੀਆਂ ਦੇ ਛੱਤੇ ਖਾਲੀ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਉਨੀ ਮਾਤਰਾ ਹੀ ਹੁੰਦੀ ਹੈ ਸ਼ਹਿਦ ਬਣਾਉਣ ਦੀ ਜਿੰਨੀ ਕੁ ਉਹਨਾਂ ਨੂੰ ਫੀਡ ਦਿੰਦੇ ਹਾਂ।
ਹਾਂਜੀ। ਠੀਕ ਹੈ। ਹੂੰ।
ਦੂਸਰੀ ਗੱਲ ਮੈਂ ਇਹ ਜ਼ਰੂਰ ਕਹੂੰਗੀ, ਇੰਨੇ ਕੁਆਂਟਲ ਦੇ ਕੁਆਂਟਲ ਨਾਲ ਮਤਲਬ ਮੱਖੀ ਚੀਨੀ ਪੀ ਜਾਂਦੀ ਆ ਅਤੇ ਉਹਦਾ ਸ਼ਹਿਦ ਬਣਾਉਣਾ ਇੰਪੋਸੀਬਲ ਆ।
ਹੂੰ। ਹਾਂ। ਹਾਂਜੀ ਹਾਂਜੀ।
ਇੰਨਾ ਬੀ ਕੀਪਰ ਨਾ ਬਣਾਊਗਾ ਤਾਂ ਤਾਂ ਫਿਰ ਸ਼ਹਿਦ ਦਾ ਰੇਟ ਵੀ ਨਹੀਂ ਮਿਲਣਾ ਮਤਲਬ।
ਹੂੰ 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 ਹੂੰ।
ਇਹ ਥੋੜ੍ਹੀ ਇੱਕ ਧਾਰਨਾ ਜ਼ਰੂਰ ਬਣੀ ਵੀ ਹੈ, ਪਰ ਉਸ ਟਾਈਮ 'ਤੇ ਸ਼ਹਿਦ ਨਹੀਂ ਕੱਢਿਆ ਜਾਂਦਾ।
ਠੀਕ ਹੈ, ਠੀਕ ਹੈ। ਤੇ ਅਹ, ਇੱਕ ਹੁਣ ਆਪਾਂ ਵੇਖਦੇ ਹਾਂ ਜਿਸ ਤਰ੍ਹਾਂ ਮੌਸਮ ਦਾ ਇਹਦੇ ਉੱਤੇ ਇਫੈਕਟ ਪੈਂਦਾ। ਇੱਕ ਤਾਂ ਨਾਰਮਲ ਹੋ ਗਿਆ ਆਪਣੇ ਮੌਸਮ, ਗਰਮੀ ਹੋ ਗਈ, ਸਰਦੀ ਹੋ ਗਈ, ਉਹਦਾ ਅਸਰ ਤਾਂ ਚਲੋ ਪੈਂਦਾ ਹੀ ਪੈਂਦਾ ਹੈ। ਇੱਕ ਜਿਵੇਂ ਆਪਣੇ ਕੋਲ ਪ੍ਰਦੂਸ਼ਣ ਹੈਗਾ ਹੈ, ਜਾਂ ਤੁਸੀਂ ਅਹ, ਮਤਲਬ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਹੋ, ਜਾਂ ਪਰਾਲੀ ਹੋ ਗਈ ਜਾਂ ਧੂੰਆਂ ਹੋ ਗਿਆ ਜਾਂ ਦੀਵਾਲੀ ਦਾ ਧੂੰਆਂ ਹੋ ਗਿਆ, ਕਿਵੇਂ ਵੀ ਇਹਦਾ ਕੁਛ ਮੱਖੀ ਦੇ ਉੱਤੇ ਕਿੰਨਾ ਕੁ ਅਸਰ ਵੇਖ ਰਿਹਾ?
ਹਾਂਜੀ। ਇਹਦਾ ਮੱਖੀ ਦੇ ਅਸਰ ਕਾਫੀ ਪੈਂਦਾ ਜੀ, ਧੂੰਏਂ ਨਾਲ ਮੱਖੀ ਬਹੁਤ ਜ਼ਿਆਦਾ ਮਰ ਜਾਂਦੀ ਹੈਗੀ।
ਅੱਛਾ।
ਜਿਵੇਂ ਇੱਕ ਸਾਲ ਸਾਡੇ ਮੈਂਬਰਾਂ ਦੀ ਇਹ ਹੋਇਆ ਸੀਗਾ, ਬਾਕਸ ਪਏ ਸੀ ਅਤੇ ਕਿਸੇ ਫਾਰਮਰ ਨੇ ਅੱਗ ਲਗਾ ਦਿੱਤੀ ਸੀ ਆਰਮੀ ਦੇ ਵਿੱਚ, ਜਿਹਦੇ ਕਾਰਨ ਕਾਫੀ ਸਾਡਾ ਨੁਕਸਾਨ ਹੋਇਆ ਸੀ।
ਅੱਛਾ। ਅੱਛਾ।
ਡੱਬੇ ਵੀਹ ਡੱਬੇ ਖਾਲੀ ਹੋ ਗਏ ਸੀ, ਕਿਉਂਕਿ ਮੱਖੀ ਧੂੰਏਂ ਨਾਲ ਝੁਲਸ ਗਈ ਅਤੇ ਸਾਰੀ ਮਰ ਗਈ ਸੀਗੀ।
ਹੂੰ।
ਕਿਉਂਕਿ ਆਪਣੇ ਫਾਰਮਰ ਸ਼ਾਇਦ ਇਹ ਨਹੀਂ ਸਮਝ ਪਾਉਂਦੇ ਕਿ ਮੱਖੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਕਿ ਪੋਲੀਨੇਸ਼ਨ ਕਰਦੀ ਹੈ।
ਬਿਲਕੁਲ। ਹੂੰ।
ਜੇ ਆਪਾਂ ਕਿਸਾਨ ਦੇ ਖੇਤ 'ਚ ਮੱਖੀ ਰੱਖਦੇ ਹਾਂ ਤਾਂ ਉਹਦਾ ਝਾੜ ਡਬਲ ਤਾਂ ਨਹੀਂ ਤਾਂ ਡੇਢ ਗੁਣਾ ਜ਼ਰੂਰ ਵੱਧ ਜਾਂਦਾ ਗਾ, ਕਿਉਂਕਿ ਇਹ ਉਹੋ ਜਿਹਾ ਜੀਵ ਜਿਹੜਾ ਪੋਲੀਨੇਸ਼ਨ ਕਰਕੇ ਫਸਲ ਦਾ ਝਾੜ ਨੂੰ ਵਧਾਉਂਦਾ ਹੈ।
ਹੂੰ। ਹੂੰ, ਬਿਲਕੁਲ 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 ਬਿਲਕੁਲ। ਹੂੰ, ਕੋਈ ਸ਼ੱਕ ਨਹੀਂ ਇਹਦੇ 'ਚ।
ਹਾਂਜੀ।
ਤੇ ਕਦੇ ਅਹ, ਜਿਹੜੇ ਲੋਕ ਇਸ ਪ੍ਰਤੀ ਅਵੇਅਰ ਹੈ ਵੀ ਮੱਖੀਆਂ ਪੋਲੀਨੇਸ਼ਨ ਕਰਦੀਆਂ ਹੈ, ਪਰ ਪਰਾਗਣ ਕਰਦੀਆਂ ਹੈ, ਉਹ ਤੁਹਾਨੂੰ ਆਪ ਵੀ ਅਹ, ਮਤਲਬ ਅਹ, ਬੁਲਾਉਂਦੇ ਆ ਵੀ ਸਾਡੇ ਕੋਈ ਖੇਤ ਦੇ ਕੋਲੇ ਰੱਖੋ, ਕੋਈ ਇਸ ਤਰ੍ਹਾਂ ਦਾ ਕਾਰਨ ਵੀ ਬਣਿਆ, ਕਿਤੇ ਕੋਈ ਕੇਸ ਆਇਆ ਤੁਹਾਡੇ ਧਿਆਨ 'ਚ?
ਹਾਂਜੀ, ਆਪਣੇ ਇੱਧਰ ਪੰਜਾਬ ਤੇ ਰਾਜਸਥਾਨ 'ਚ ਤਾਂ ਸਾਨੂੰ ਇੱਦਾਂ ਦਾ ਕੋਈ ਚਾਂਸ ਨਹੀਂ ਮਿਲਿਆ, ਪਰ ਆਪਣੇ ਹਿਮਾਚਲ 'ਚ ਜਿਹੜਾ ਮਤਲਬ ਸੇਬ ਆ, ਐਪਲ ਦਾ ਬਾਗ ਹੈਗੇ ਨੇ, ਉੱਥੇ ਲੋਕ ਅਵੇਅਰ ਆ, ਕਿਉਂਕਿ ਜਿੱਥੇ ਮੱਖੀ ਲੱਗ ਜਾਂਦੀ ਆ ਉੱਥੇ ਫਰੂਟ ਦਾ ਸਾਈਜ਼, ਮਿਠਾਸ ਬਹੁਤ ਵਧੀਆ ਹੋ ਜਾਂਦੀ, ਝਾੜ ਵੱਧ ਜਾਂਦਾ ਗਾ।
ਹਾਂਜੀ, ਠੀਕ ਹੈ,
ਉਹ ਲੋਕ ਹਜ਼ਾਰ ਰੁਪਇਆ ਦਿੰਦੇ ਆ ਆਪਦੇ ਉਹਦੇ ਫਾਰਮ 'ਤੇ ਰਖਵਾਉਣ ਵਾਸਤੇ ਬਾਕਸ ਨੂੰ, ਅਤੇ ਉੱਥੇ ਉਹ ਪੇਮੈਂਟ ਵੀ ਕਰਦੇ ਆਪਾਂ ਨੂੰ ਰਖਵਾਉਣ ਵਾਸਤੇ, ਅਤੇ ਆਪਾਂ ਡੱਬੇ ਉੱਥੇ ਰੱਖਦੇ ਆ ਅਤੇ ਉਹਨਾਂ ਦਾ ਝਾੜ ਵੱਧ ਜਾਂਦਾ ਅਤੇ ਫਰੂਟ ਦੀ ਕੁਆਲਿਟੀ ਬਹੁਤ ਵਧੀਆ ਆ ਜਾਂਦੀ ਆ।
ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਉੱਥੇ ਲੋਕ ਇਹ ਚੀਜ਼ ਦਾ ਫਲ ਲਾਉਣ ਕਰਕੇ ਨੌਲੇਜ ਹੈਗੀ ਆ, ਪਰ ਆਪਣੇ ਇੱਧਰ ਹਜੇ ਅਵੇਅਰਨੈਸ ਘੱਟ ਹੈ ਇਸ ਚੀਜ਼ ਦੀ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਅਹ, ਇਹ ਤਾਂ ਵਿਸ਼ਾ ਬਹੁਤ ਵੱਡਾ ਹੈ ਤੇ ਆਪਾਂ ਇਹਨੂੰ ਸਮਾਪਤ ਕਰਨ ਵਾਲੇ ਪਾਸੇ ਅਹ, ਜਿਹੜਾ ਜਾਂਦੇ ਹੈਗੇ ਆ, ਤੇ ਤੁਸੀਂ ਇੱਕ ਇਹਦੀ ਮਾਰਕੀਟਿੰਗ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਗੀ? ਇਹਦੀ ਮਾਰਕੀਟਿੰਗ ਕਿਸ ਤਰ੍ਹਾਂ ਕਰਦੇ?
ਮਾਰਕੀਟਿੰਗ ਦੀ ਪ੍ਰੋਬਲਮ ਸਾਨੂੰ ਫਿਲਹਾਲ ਹੈਗੀ ਹੈ ਸਰ, ਕਿਉਂਕਿ ਅਸੀਂ ਜ਼ਿਆਦਾ ਸੱਸ ਮੇਲੇ ਲਗਾਉਣੇ ਆ, ਉੱਥੇ ਸਾਡਾ ਕਾਫੀ ਸ਼ਹਿਦ ਸੇਲ ਹੋ ਜਾਂਦਾ।
ਅੱਛਾ, ਹਾਂ,
ਪਰ ਜੇ ਆਪਾਂ ਕਹੀਏ ਵੀ ਲੋਕ ਸ਼ਹਿਦ ਨੂੰ ਡੇਲੀ ਰੂਟੀਨ ਵਾਈਜ਼ ਖਾਣ ਵੱਲ ਨਹੀਂ ਹਜੇ ਹੈਗੇ।
ਠੀਕ, ਠੀਕ ਹੈ।
ਕੁਛ ਲੋਕ ਅਵੇਅਰ ਹੈਗੇ ਆ। ਚੰਡੀਗੜ੍ਹ ਸਾਡਾ ਸ਼ਹਿਦ ਸ਼ਹਿਦ ਬਹੁਤ ਜਾਂਦਾ ਏ, ਦਿੱਲੀ ਤੱਕ ਵੀ ਅਸੀਂ ਪਹੁੰਚ ਕਰੀ ਆ।
ਅੱਛਾ,
ਸਟਾਰਟਿੰਗ ਹੋਣ ਕਰਕੇ ਫਿਰ ਅਸੀਂ ਇਹ ਚੀਜ਼ ਸੋਚ ਰਹੇ ਹਾਂ, ਕੋਈ ਬਿਜ਼ਨਸ ਸ਼ੁਰੂ ਹੁੰਦਾ ਤੇ ਇੱਕ ਦਿਨ ਤਾਂ ਚਲੋ ਨਹੀਂ ਹੈ ਨਾ ਬਣਦਾ ਹੈਗਾ, ਅਤੇ ਅਸੀਂ ਜਾ ਜ਼ਰੂਰ ਰਹੇ ਹਾਂ ਉਸ ਸਾਈਡ ਨੂੰ ਵਾਧੇ ਵੱਲ, ਅਤੇ ਪਰ ਮਾਰਕੀਟਿੰਗ ਥੋੜ੍ਹੀ ਪ੍ਰੋਬਲਮ ਸਾਨੂੰ ਹੈ ਅਤੇ ਚਾਹਾਂਗੇ ਜਿਹੜੀ ਛੇਤੀ ਸਲਿਊਸ਼ਨ ਉਹਦਾ ਹੋ ਜਾਵੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅਹ, ਅਖੀਰ ਦੇ ਵਿੱਚ ਦੋ ਗੱਲਾਂ, ਇੱਕ ਤਾਂ ਸਾਡੇ ਕੋਲੇ ਅਹ, ਮਤਲਬ ਜਿਹੜੇ ਕਿ ਸ਼ਹਿਦ ਦੀਆਂ ਮੱਖੀਆਂ ਦਾ ਕੋਈ ਸਹਾਇਕ ਧੰਦਾ ਅਪਣਾਉਣਾ ਚਾਹੁੰਦੇ ਆ, ਤੇ ਦੂਜਾ ਪੱਖ ਜਿਹੜਾ ਅਸੀਂ ਲਿਆ ਹੈਗਾ ਸਾਡੇ ਜਿਹੜੇ ਅਹ, ਆਮ ਲੋਕ ਹੈਗੇ ਆ, ਉਹ ਸ਼ਹਿਦ ਦੀ ਵਰਤੋਂ ਦੀ ਗੱਲ ਕੀਤੀ ਹੈ। ਤੇ ਇਹਨਾਂ ਦੋਹਾਂ ਪੱਖਾਂ ਤੋਂ ਮੈਂ ਜਾਣਨਾ ਚਾਹਾਂਗਾ ਵੀ ਤੁਸੀਂ ਜਿਹੜੇ ਕੋਈ ਇਸ ਤਰ੍ਹਾਂ ਦਾ ਧੰਦਾ ਕਰਨਾ ਚਾਹੁੰਦੇ ਆ, ਅਹ, ਇਹ, ਅਹ, ਸ਼ਹਿਦ ਦੀਆਂ ਮੱਖੀਆਂ ਦਾ, ਚਾਹੇ ਆਪਣੇ ਲੈਵਲ ਤੇ ਵੀ ਚਾਹੀਦਾ, ਆਪਣੀ ਵਰਤੋਂ ਲਈ ਚਾਹੀਦਾ ਹੈ ਜਾਂ ਕਮਰਸ਼ੀਅਲ ਲੈਵਲ ਦੇ ਉੱਤੇ, ਉਹਨਾਂ ਲਈ ਪਹਿਲਾਂ ਤੁਸੀਂ ਕਿਹੜੀ ਕਿਹੜੀ ਉਹਨਾਂ ਨੂੰ ਮੁਸ਼ਕਲਾਂ ਦਾ ਕਿਤੇ ਸਾਹਮਣਾ ਕਰਨਾ ਪੈ ਸਕਦਾ, ਜਿਸ ਤੋਂ ਉਹਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ, ਕੀ ਸੁਨੇਹਾ ਦਿਓਗੇ ਉਹਨਾਂ ਪ੍ਰਤੀ?
ਦੇਖੋ, ਇਹ ਬਹੁਤ ਵਧੀਆ ਧੰਦਾ ਗਾ, ਲਾਹੇਵੰਦ ਧੰਦਾ ਗਾ। ਕੋਈ ਵੀ ਕੰਮ ਸ਼ੁਰੂ ਕਰਨ 'ਚ ਔ ਔਕੜਾਂ ਤਾਂ ਆਉਂਦੀਆਂ ਹੀ ਆ, ਕਿਉਂਕਿ ਦੇਖੋ ਸਫਲਤਾ ਕੋਈ ਫੁੱਲਾਂ ਦੀ ਸੇਜ ਤਾਂ ਹੈ ਨਹੀਂ ਨਾ, ਕੰਡੇ ਵੀ ਨਾਲ ਆਉਣੇ, ਚਲੋ ਉਹ ਆਪਾਂ ਨੂੰ ਝੱਲਣੇ ਪੈਂਦੇ ਆ ਕੰਡੇ ਵੀ, ਅਤੇ ਕਾਮਯਾਬੀ ਫਿਰ ਮਿਲਦੀ ਹੈ।
ਹਾਂ, ਹਾਂਜੀ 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 ਹਾਂ,
ਅਤੇ ਵਧੀਆ ਲਾਹੇਵੰਦ ਧੰਦੇ 'ਚ ਬਹੁਤ ਜ਼ਿਆਦਾ ਅਗਾਂਹ ਫੈਸਿਲਿਟੀਜ਼ ਹੈਗੀਆਂ, ਸਰਕਾਰ ਵੀ ਬਹੁਤ ਆਪਾਂ ਨੂੰ ਸਪੋਰਟ ਕਰਦੀ ਹੈ ਇਹਦੇ ਵਿੱਚ।
ਠੀਕ, ਠੀਕ ਹੈ ਜੀ,
ਅਤੇ ਮੇਰੇ ਮੁਤਾਬਕ ਸਭ ਨੂੰ ਧੰਦਾ ਅਪਣਾਉਣਾ ਚਾਹੀਦਾ, ਲੇਡੀਜ਼ ਨੂੰ ਮੂਹਰੇ ਆਉਣਾ ਚਾਹੀਦਾ ਹੈਗਾ।
ਠੀਕ, ਠੀਕ ਹੈ,
ਵਧੀਆ ਕੰਮ ਆ ਅਤੇ ਆਪਾਂ ਇਹਦੇ ਵਿੱਚ ਵਾਤਾਵਰਨ ਨੂੰ ਬਚਾ ਸਕਦੇ ਹਾਂ, ਸਾਡੀ ਖੇਤੀ ਨੂੰ ਬਚਾ ਸਕਦੇ ਹਾਂ ਅਤੇ ਸਿਹਤ ਨੂੰ ਬਚਾ ਸਕਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਫਾਇਦੇ ਨੇ। ਹਾਂਜੀ।
ਤੇ ਇੱਕ ਅਖੀਰ ਦੇ ਵਿੱਚ ਹੁਣ ਆਪਾਂ ਬਹੁਤ ਸਾਰੀਆਂ ਗੱਲਾਂ ਇਸ ਮਾਮਲੇ 'ਚ ਕੀਤੀਆਂ, ਜਿਹੜਾ ਇਹ ਸ਼ਹਿਦ ਦੀ ਵਰਤੋਂ ਕਰਨ ਵਾਲਾ ਹੈ ਆਮ ਬੰਦਾ ਹੈ, ਉਹਦੇ ਬਹੁਤ ਸਾਰੇ ਡਾਊਟ ਤੁਸੀਂ ਕਲੀਅਰ ਕੀਤੇ ਹੈ, ਤੇ ਉਹਨਾਂ ਲਈ ਵੀ ਇੱਕ ਸੁਨੇਹਾ।
ਜ਼ਰੂਰ ਕਹੂੰਗੀ, ਸ਼ਹਿਦ ਨੂੰ ਇਹੋ ਜਿਹਾ ਪ੍ਰੋਡਕਟ ਹੈ ਜਿਹਨੂੰ ਆਪਾਂ ਨੂੰ ਡੇਲੀ ਦੇ ਖਾਣੇ ਵਿੱਚ ਇਹਨੂੰ ਇਸਤੇਮਾਲ ਕਰਨਾ ਚਾਹੀਦਾ ਗਾ।
ਕਿਉਂਕਿ ਬਾਡੀ ਨੂੰ ਗਰੀਸ ਦਿੰਦਾ ਤੇ ਗਰੀਸ ਨਾਲ ਹੀ ਆਪਣੀ ਬਾਡੀ ਚੱਲਣੀ ਹੈ ਨਾ। ਤੇ ਜ਼ਰੂਰ ਆਪਾਂ ਨੂੰ ਇਹ ਰੋਜ਼ ਡੇਲੀ ਰੂਟੀਨ ਵਾਈਜ਼ ਖਾਣਾ ਚਾਹੀਦਾ। ਗਰਮ ਲੱਗਦਾ ਤਾਂ ਠੰਡੇ ਪਾਣੀ 'ਚ ਮਿਕਸ ਕਰ ਲਓ, ਗੁਨਗੁਨੇ ਪਾਣੀ 'ਚ ਮਿਕਸ ਕਰ ਲਓ, ਡਾਇਰੈਕਟ ਵੀ ਯੂਜ਼ ਕਰ ਸਕਦੇ ਹਾਂ, ਜਿੱਦਾਂ ਮਰਜ਼ੀ ਇਹਨੂੰ ਯੂਜ਼ ਕਰੋ, ਦਹੀਂ 'ਚ ਪਾ ਲਓ, ਹਰ ਤਰ੍ਹਾਂ ਆਪਾਂ ਇਹਨੂੰ ਵਰਤੋਂ ਕਰ ਸਕਦੇ ਹਾਂ ਬਿਨਾਂ ਹੀਟ ਦਿੱਤੇ ਹੋਏ। ਹਾਂਜੀ।
ਠੀਕ ਹੈ ਜਸਵੀਰ ਜੀ, ਇਸ ਵਡਮੁੱਲੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।
ਧੰਨਵਾਦ, ਧੰਨਵਾਦ।